ਅੱਜ ਮੈਂ ਤੁਹਾਡੇ ਰੂਬਰੂ ਜੋ ਕੁਝ ਦਿਨ ਪਹਿਲਾਂ ਕੇਂਦਰ ਦੀ ਸਰਕਾਰ ਵੱਲੋਂ ਜੋ ਉਹਨਾਂ ਦੀ ਜਿਹੜੀ ਐਜੂਕੇਸ਼ਨ ਮਿਨਿਸਟਰੀ ਵੱਲੋਂ ਜੋ ਇੱਕ ਨਾਦਰਸ਼ਾਹੀ ਫਰਮਾਨ ਸੁਣਾਇਆ ਗਿਆ, ਸ਼ਰੇਆਮ ਲੋਕਤੰਤਰ ਦਾ ਘਾਣ ਕੀਤਾ ਗਿਆ। ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਜਿਹੜੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਇਹ ਯੂਨੀਵਰਸਿਟੀ ਪੰਜਾਬ ਦੇ ਭਲੇ ਦੇ ਲਈ, ਪੰਜਾਬ ਦੀ ਸਾਡੇ ਯੂਥ ਨੂੰ, ਨੌਜਵਾਨਾਂ ਨੂੰ ਐਜੂਕੇਟ ਕਰਨ ਦੇ ਲਈ ਬਣਾਈ ਗਈ ਸੀ। ਉਸ ਦੀ ਜਿਹੜੀ ਸੈਨੇਟ ਬਣੀ ਹੋਈ ਸੀਗੀ, 91 ਮੈਂਬਰਾਂ ਦੀ ਸੈਨੇਟ ਸੀ, ਜਿਸ ਦੇ ਵਿੱਚੋਂ ਕੁਝ ਜਿਹੜੇ ਮੈਂਬਰ ਸਿੰਡੀਕੇਟ ਮੈਂਬਰ ਚੁਣੇ ਜਾਂਦੇ ਸੀ। ਸੋ ਜਿਹੜੀ ਸਾਰੇ ਪ੍ਰਬੰਧ ਦੇਖ ਰਹੀ ਸੀ ਉਹ ਸੈਨੇਟ, ਜਿਹਦੇ ਵਿੱਚ ਸਟੂਡੈਂਟਸ ਦੇ ਆਪਣੇ ਗ੍ਰੈਜੂਏਟਸ ਦੇ ਵਿੱਚੋਂ ਤਕਰੀਬਨ ਕੁਝ ਮੈਂਬਰ ਚੁਣੇ ਜਾਂਦੇ ਸੀ, ਇਸੇ ਤਰ੍ਹਾਂ ਲੈਕਚਰਰਸ ਦੇ ਵਿੱਚੋਂ ਮੈਂਬਰ ਚੁਣੇ ਜਾਂਦੇ ਸੀਗੇ, ਇਸੇ ਤਰ੍ਹਾਂ ਪ੍ਰਿੰਸੀਪਲਸ ਦੇ ਵਿੱਚੋਂ ਮੈਂਬਰ ਇਲੈਕਟ ਹੁੰਦੇ ਸੀਗੇ ਜਿਹੜੇ। ਸੋ ਉਸ ਤੋਂ ਬਿਨਾਂ ਬਹੁਤ ਸਾਰੇ ਮੈਂਬਰ ਜਿਹੜੇ ਨੋਮੀਨੇਟ ਹੁੰਦੇ ਸੀਗੇ। ਸੋ ਇੱਕ ਬਹੁਤ ਵਧੀਆ ਜਿਹੜਾ ਇਹ ਸਿਸਟਮ ਚੱਲ ਰਿਹਾ ਸੀ ਲੰਬੇ ਸਮੇਂ ਤੋਂ। 91 ਮੈਂਬਰਾਂ ਦੀ ਜਿਹੜੀ ਸੈਨੇਟ ਸੀਗੀ, ਉਹ ਸਾਰੇ ਪ੍ਰਬੰਧ ਜਿਹੜੇ ਐਜੂਕੇਸ਼ਨ ਦੇ ਇਸ ਯੂਨੀਵਰਸਿਟੀ ਦੇ, ਚਾਹੇ ਉੱਥੇ ਸਟੂਡੈਂਟਸ ਦੀ ਐਡਮਿਸ਼ਨ ਆ, ਚਾਹੇ ਹੋਸਟਲ ਅਲਾਟਮੈਂਟ ਹੋਣੀ ਆ, ਚਾਹੇ ਉਹਨਾਂ ਦੇ ਇੱਥੇ ਬਿਲਡਿੰਗਾਂ ਬਣ ਰਹੀਆਂ ਨੇ, ਚਾਹੇ ਪ੍ਰੋਫੈਸਰਾਂ ਦੀ ਭਰਤੀ ਹੋਣੀ ਆ, ਸਾਰਾ ਪ੍ਰਬੰਧ ਬੜੇ ਵਧੀਆ ਢੰਗ ਨਾਲ ਇਸ ਸੈਨੇਟ ਵੱਲੋਂ ਦੇਖਿਆ ਜਾ ਰਿਹਾ ਸੀ ਲੰਬੇ ਸਮੇਂ ਤੋਂ। ਲੇਕਿਨ ਹੁਣ ਕੇਂਦਰ ਸਰਕਾਰ ਵੱਲੋਂ ਜਿਹੜੀ ਇਹਨੂੰ ਭੰਗ ਕਰਕੇ ਜਿਹੜਾ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਸੀਗਾ, ਉਸ ਨੂੰ ਖਤਮ ਕਰ ਦਿੱਤਾ ਗਿਆ। ਸ਼ਰੇਆਮ ਜਿਹੜਾ ਇਹ ਪੰਜਾਬ ਦੇ ਨਾਲ ਧੱਕਾ ਹੋਇਆ, ਕਿਉਂਕਿ ਨਾ ਤਾਂ ਇਹਦੀ ਕੋਈ ਫਾਈਨੈਂਸ਼ੀਅਲ ਲਾਇਬਿਲਿਟੀ ਸੀਗੀ ਕਿ ਇਹਨਾਂ ਦੇ ਜਿਹੜੇ ਸੈਨੇਟ ਦੇ ਮੈਂਬਰ ਸੀਗੇ, ਇਹਨਾਂ ਦੀ ਕੋਈ ਤਨਖਾਹ ਨਹੀਂ ਸੀ, ਕੋਈ ਇਦਾਂ ਦੀ 7-8 ਮੀਟਿੰਗਾਂ ਜਿਹੜੀਆਂ ਸਾਲ ਦੇ ਵਿੱਚ ਤਕਰੀਬਨ ਜਿਹੜੀਆਂ ਹੁੰਦੀਆਂ ਸੀਗੀਆਂ। ਸੋ ਇਸ ਤਰ੍ਹਾਂ ਦੀ ਕੋਈ ਇਹਨਾਂ ਦੀ ਕੋਈ ਲਾਇਬਿਲਿਟੀ ਵੀ ਨਹੀਂ ਸੀ। ਲੇਕਿਨ ਆਪਣਾ ਕੰਟਰੋਲ ਕਰਨ ਲਈ ਕੇਂਦਰ ਸਰਕਾਰ ਨੇ ਜਿਹੜੀ 31 ਮੈਂਬਰੀ ਬੋਰਡ ਬਣਾਇਆ ਗਿਆ, ਜਿਹਦੇ ਵਿੱਚ ਸਾਰੇ ਮੈਂਬਰ ਤਾਂ ਜੋ ਉਹ ਆਪ ਨੋਮੀਨੇਟ ਕਰ ਸਕਣ। ਸੋ ਇਹ ਸ਼ਰੇਆਮ ਜਿਹੜਾ ਧੱਕਾ ਇਹ ਕੀਤਾ ਗਿਆ ਪੰਜਾਬ ਦੇ ਨਾਲ, ਜਿਸ ਤਰ੍ਹਾਂ ਪਹਿਲਾਂ ਵੀ ਬੜੀਆਂ ਧੱਕੇਸ਼ਾਹੀਆਂ ਪੰਜਾਬ ਦੇ ਨਾਲ, ਜਿਸ ਤਰ੍ਹਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਵੀ ਸਾਡੀ ਜਿਹੜੀ ਨੁਮਾਇੰਦਗੀ ਘਟਾਈ ਗਈ ਹੈ, ਹੌਲੀ ਹੌਲੀ ਖਤਮ ਕਰ ਦਿੱਤੀ ਗਈ ਹੈ ਇੱਕ ਤਰ੍ਹਾਂ ਦੀ। ਸੋ ਤਾਂ ਜੋ ਸਾਰਾ ਕੰਟਰੋਲ ਸੈਂਟਰ ਕੋਲ ਰਹੇ, ਇਸੇ ਤਰ੍ਹਾਂ ਇਹ ਯੂਨੀਵਰਸਿਟੀ ਦੇ ਨਾਲ ਵੀ ਇਸੇ ਤਰ੍ਹਾਂ ਹੋ ਰਿਹਾ। ਸੋ ਇਹਦਾ ਸਖਤ ਸ਼ਬਦਾਂ ਦੇ ਵਿੱਚ ਮੈਂ ਨਿੰਦਾ ਕਰਦਾ। ਸੋ ਸਮੁੱਚੇ ਪੰਜਾਬ ਵਾਸੀਆਂ ਦੇ ਮਨਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ, ਕਿਉਂਕਿ ਇਹ ਜਿਹੜੀ ਯੂਨੀਵਰਸਿਟੀ ਹੈ, ਇਹਦੇ ਨਾਲ ਪੰਜਾਬ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਸੋ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਦੁਬਾਰਾ ਫੇਰ ਇਹ ਜਿਹੜੀ ਸੈਨੇਟ ਬਹਾਲ ਕੀਤੀ ਜਾਵੇ ਅਤੇ ਡੈਮੋਕ੍ਰੈਟਿਕ ਪ੍ਰੋਸੈਸ ਦੇ ਨਾਲ ਇਹਦੀ ਜਿਹੜੀ ਮੈਂਬਰਾਂ ਦੀ ਜਿਹੜੀ ਇਲੈਕਟ ਹੁੰਦੇ ਆ, ਜਿਸ ਤਰ੍ਹਾਂ ਪਹਿਲਾਂ ਆਪਣੇ ਗ੍ਰੈਜੂਏਟਸ ਦੇ ਵਿੱਚੋਂ, ਪ੍ਰਿੰਸੀਪਲਸ ਦੇ ਵਿੱਚ, ਲੈਕਚਰਰਸ ਦੇ ਵਿੱਚ, ਉਸੇ ਢੰਗ ਦੇ ਨਾਲ ਇਹਨਾਂ ਦੀ ਚੋਣ ਹੋਵੇ, ਬਾਕੀ ਜਿਹੜੇ ਨੋਮੀਨੇਟ ਹੁੰਦੇ ਨੇ, ਤਾਂ ਜੋ ਸਹੀ ਢੰਗ ਨਾਲ ਯੂਨੀਵਰਸਿਟੀ ਦਾ ਪ੍ਰਬੰਧ ਚੱਲ ਸਕੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸੰਘਰਸ਼ ਉਲੀਕਿਆ ਜਾਊਗਾ ਇਹ ਸਰਕਾਰ ਦੀ ਧੱਕੇਸ਼ਾਹੀ ਦੇ ਵਿਰੁੱਧ, ਉਹ 'ਚ ਡਟ ਕੇ ਅਸੀਂ ਸਾਥ ਦੇਵਾਂਗੇ। ਸੋ ਮੈਂ ਫਿਰ ਇਹ ਜੋ ਸਰਕਾਰ ਨੇ, ਕੇਂਦਰ ਸਰਕਾਰ ਨੇ ਫੈਸਲਾ ਲਿਆ, ਉਹਦੀ ਸਖਤ ਸ਼ਬਦਾਂ ਦੇ ਵਿੱਚ ਮੈਂ ਨਿੰਦਾ ਕਰਦਾ ਹਾਂ।
ਪੰਜਾਬ ਦੇ ਵਿੱਚ ਇੱਕ ਕਹਾਵਤ ਬੜੀ ਮਸ਼ਹੂਰ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਹਮੇਸ਼ਾ ਹੀ ਧੱਕੇ ਦਾ ਸ਼ਿਕਾਰ ਰਿਹਾ ਹੈ। ਹਮੇਸ਼ਾ ਹੀ ਪੰਜਾਬ ਦੇ ਉੱਤੇ ਹੀ ਪੱਛਮ ਵਾਲੇ ਪਾਸਿਓਂ ਹਮਲਾਵਰ ਚੜ੍ਹ ਕੇ ਆਏ ਆ।
ਤੇ ਜਦੋਂ ਪੂਰਬ ਵਾਲੇ ਪਾਸਿਆਂ ਦਾ ਦਬਦਬਾ ਵਧਿਆ ਤੇ ਪੰਜਾਬ ਦੇ ਉੱਤੇ ਧੱਕੇਸ਼ਾਹੀ ਦਾ ਕੋਈ ਅੰਤ ਨਹੀਂ ਹੋਇਆ। ਇੱਥੇ ਪੰਜਾਬ ਨੂੰ ਹਮੇਸ਼ਾ ਮਧੋਲਿਆ ਗਿਆ, ਹਮੇਸ਼ਾ ਦਬਾਇਆ ਗਿਆ, ਪੰਜਾਬ ਤੋਂ ਹਮੇਸ਼ਾ ਸਰਮਾਇਆ ਲੁੱਟਿਆ ਗਿਆ, ਚਾਹੇ ਉਹ ਮੁਗਲਾਂ ਦਾ ਦੌਰ ਸੀ ਤੇ ਚਾਹੇ ਅੰਗਰੇਜ਼ਾਂ ਦਾ ਦੌਰ। 1947 ਦੇ ਵਿੱਚ ਪੰਜਾਬ ਦੀ ਵੰਡ ਹੋਈ ਜਾਂ ਬੰਗਾਲ ਦੀ ਵੰਡ ਹੋਈ, ਭਾਰਤ ਦੀ ਵੰਡ ਨਹੀਂ ਹੋਈ, ਪੰਜਾਬ ਦੀ ਵੰਡ ਹੋਈ ਜਾਂ ਬੰਗਾਲ ਦੀ ਵੰਡ ਹੋਈ। ਪੰਜਾਬੀਆਂ ਨੇ ਇਸ ਵੰਡ ਦੇ ਦੌਰਾਨ ਬਹੁਤ ਵੱਡਾ ਜਿਹੜਾ ਹੈ ਉਹ ਨੁਕਸਾਨ ਉਠਾਇਆ। 10 ਲੱਖ ਕੀਮਤੀ ਜਾਨਾਂ ਗਈਆਂ, ਸਰਮਾਏ ਦਾ ਨੁਕਸਾਨ ਹੋਇਆ, ਜ਼ਮੀਨਾਂ ਜਾਇਦਾਦਾਂ ਖੁੱਸੀਆਂ, ਰਿਸ਼ਤੇ ਟੁੱਟੇ, ਬਹੁਤ ਕੁਝ ਹੋਇਆ। ਪਰ ਇੱਕ ਉਮੀਦ ਦੇ ਨਾਲ ਪੰਜਾਬ ਨੇ ਫਿਰ ਉੱਠਣ ਦਾ ਯਤਨ ਕੀਤਾ ਕਿ ਸ਼ਾਇਦ ਆਜ਼ਾਦ ਭਾਰਤ ਦੇ ਵਿੱਚ ਕੇਂਦਰੀ ਸਰਕਾਰ ਸਾਡੇ ਨਾਲ ਵਫਾ ਕਰੇਗੀ। Punjabi ਬੋਲਦੇ ਇਲਾਕਿਆਂ ਨੂੰ ਸੰਯੁਕਤ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਸ਼ਾਮਲ ਕਰਕੇ ਇੱਕ ਅਲੱਗ ਸੂਬਾ ਜਿਹੜਾ ਹੈ ਉਹ ਬਣਾਉਣ ਦੀ ਜਿਹੜੀ ਹੈ ਉਹ ਮੰਗ ਸਿੱਖਾਂ ਨੇ ਰੱਖੀ, ਜਿਹਨੂੰ Punjabi ਸੂਬੇ ਦਾ ਨਾਂ ਦਿੱਤਾ। ਪਰ ਭਾਰਤ ਸਰਕਾਰ ਨੇ, ਉਸ ਵੇਲੇ ਦੀ ਜਿਹੜੀ ਕੇਂਦਰੀ ਸਰਕਾਰ ਸੀ ਕਾਂਗਰਸ ਦੀ, ਉਸ ਨੇ ਇਸ ਮੰਗ ਦਾ ਵਿਰੋਧ ਕੀਤਾ। ਸਿੱਖਾਂ ਨੇ Punjabi ਸੂਬਾ ਮੰਗਿਆ ਸੀ, ਸਿੱਖ ਸੂਬਾ ਨਹੀਂ ਸੀ ਮੰਗਿਆ ਉਸ ਵਕਤ। ਪਰ ਇਸ ਮੰਗ ਨੂੰ ਪਹਿਲਾਂ ਦਰਕਨਾਰ ਕੀਤਾ ਗਿਆ। ਫਿਰ ਜਦੋਂ ਮੋਰਚੇ ਲੱਗੇ, ਜੇਲ੍ਹਾਂ ਦੇ ਵਿੱਚ ਸਿੱਖ ਗਏ, ਇਹਨੂੰ ਸਿੱਖਾਂ ਦਾ ਮੋਰਚਾ ਬਣਾ ਕੇ ਪੇਸ਼ ਕੀਤਾ ਗਿਆ, ਸਿੱਖਾਂ ਨੇ ਲੜਿਆ, Punjabi ਸੂਬਾ ਬਣਾਇਆ, ਲੇਕਿਨ Punjabi ਬੋਲਦੇ ਬਹੁਤ ਵੱਡੇ ਖੇਤਰ ਪੰਜਾਬ ਤੋਂ ਬਾਹਰ ਕਰ ਦਿੱਤੇ ਗਏ। ਇਹ ਸਰਾਸਰ ਪੰਜਾਬ ਦੇ ਨਾਲ ਨਾਇਨਸਾਫੀ ਕੀਤੀ ਗਈ, ਧੱਕਾ ਕੀਤਾ ਗਿਆ। ਐਗਰੀਕਲਚਰ ਯੂਨੀਵਰਸਿਟੀ ਬਣੀ ਜਦੋਂ ਪੰਜਾਬ 1966 ਦੇ ਵਿੱਚ Punjabi ਸੂਬਾ ਬਣਿਆ, ਹਰਿਆਣਾ ਇਸ ਤੋਂ ਵੱਖਰਾ ਕੀਤਾ ਗਿਆ, ਤਾਂ ਉਸ ਵੇਲੇ ਹਿਮਾਚਲ ਨੇ ਆਪਣੀ ਐਗਰੀਕਲਚਰ ਯੂਨੀਵਰਸਿਟੀ ਬਣਾ ਲਈ ਔਰ ਹਰਿਆਣਾ ਨੇ ਆਪਣੀ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਆ ਉਹ ਬਣਾ ਲਈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਬਹੁਤ ਵੱਡਾ ਹਿੱਸਾ ਜਿਹੜਾ ਹੈ ਉਹ ਪੰਜਾਬ ਦਾ ਸੀ। ਪੰਜਾਬ ਨੂੰ ਖਾਸ ਜਿਹੜੇ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਅਧਿਕਾਰ ਮਿਲੇ ਹੋਏ ਸੀ। ਬਹੁਤਾ ਸਟਾਫ ਜਿਹੜਾ ਹੈ ਉਹ ਪੰਜਾਬ ਤੋਂ ਭਰਤੀ ਹੁੰਦਾ ਸੀ। ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਅਧਿਕਾਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਪੰਜਾਬ ਦੇ ਕੋਲ ਸੀ। ਪੰਜਾਬ ਆਪਣਾ ਵਿੱਤੀ ਹਿੱਸਾ ਵੀ ਪਾਉਂਦਾ ਸੀ ਉਸ ਵਿੱਚ। ਹੌਲੀ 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 ਪੰਜਾਬ ਦੀ ਹਿੱਸੇਦਾਰੀ ਜਿਹੜੀ ਹੈ ਉਹ ਕੇਂਦਰ ਸਰਕਾਰ ਨੇ ਮਾੜੀ ਨੀਤ ਨਾਲ ਘਟਾਉਣੀ ਸ਼ੁਰੂ ਕਰ ਦਿੱਤੀ।
ਆਖਰ ਪੂਰਾ ਕੰਟਰੋਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੇਂਦਰ ਸਰਕਾਰ ਨੇ ਆਪਣੇ ਹੱਥਾਂ ਦੇ ਵਿੱਚ ਕਰ ਲਿਆ ਤੇ ਪੰਜਾਬ ਨੂੰ ਜਿਹੜਾ ਸੀ ਇਸ ਮੈਨੇਜਮੈਂਟ ਤੋਂ ਇੱਕ ਕਿਸਮ ਦਾ ਬਾਹਰ ਦਾ ਹੀ ਰਸਤਾ ਜਿਹੜਾ ਸੀ ਉਹ ਦਿਖਾ ਦਿੱਤਾ। ਪਾਣੀਆਂ ਦੇ ਨਾਲ ਛੇੜਛਾੜ ਕੀਤੀ, ਪਾਣੀਆਂ ਦੀ ਵੰਡ ਨੂੰ ਲੈ ਕੇ ਛੇੜਛਾੜ ਕੀਤੀ ਗਈ। ਪੰਜਾਬ ਦਾ ਬਹੁਤ ਵੱਡਾ ਹਿੱਸਾ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਉਂਦਾ ਹੈ ਔਰ ਪਾਣੀ ਨੂੰ ਵੀ ਜਿਹੜਾ ਹੈ ਉਹ ਦਰਿਆਵਾਂ ਦੇ ਨੂੰ ਵਰਤਣ ਦੇ ਲਈ ਜਿਹੜਾ ਹੈ ਉਹ ਯੋਗ ਹੈ, ਉਸ ਨੂੰ ਦਰਿਆਈ ਪਾਣੀਆਂ ਤੋਂ ਮਹਿਰੂਮ ਕਰ ਦਿੱਤਾ ਗਿਆ। ਹਰਿਆਣਾ ਔਰ ਰਾਜਸਥਾਨ ਨੂੰ ਜਿਹੜਾ ਸੀ ਰਿਪੇਰੀਅਨ ਕਾਨੂੰਨ ਨੂੰ ਛਿੱਕੇ ਟੰਗ ਕੇ ਪਾਣੀ ਦਿੱਤਾ ਗਿਆ। ਇਹ ਨਾਇਨਸਾਫੀ ਹੋਈ। ਪਹਿਲਾਂ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਰੱਖੇ ਗਏ, ਫਿਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਪੰਜਾਬ ਦੇ ਹੱਥੋਂ ਖੋਹਿਆ ਗਿਆ। ਰਾਜਧਾਨੀ ਪੰਜਾਬ ਨੂੰ ਦਿੱਤੀ ਕੋਈ ਨਾ ਗਈ, ਚੰਡੀਗੜ੍ਹ ਸਾਂਝੀ ਰਾਜਧਾਨੀ ਬਣਾ ਦਿੱਤਾ ਗਿਆ, ਜਦ ਕਿ ਪੰਜਾਬ ਇੱਕ ਇੰਪੋਰਟੈਂਟ ਸੂਬਾ ਹੈ, ਬਾਰਡਰ ਸਟੇਟ ਹੈ। ਇੱਥੇ ਸਿੱਖ ਮਿਨੋਰਟੀ ਦੇ ਵਿੱਚ ਜਿਹੜੀ ਭਾਰਤ ਦੇ ਅੰਦਰ ਕੌਮ ਹੈ ਉਹ ਵਸਦੀ ਹੈ। ਇਹਦੇ ਬਾਵਜੂਦ ਪੰਜਾਬ ਦੀ ਇੰਪੋਰਟੈਂਸ ਨੂੰ ਸਮਝਿਆ ਨਹੀਂ ਗਿਆ। ਪੰਜਾਬ ਦੀ ਇੰਪੋਰਟੈਂਸ ਉਦੋਂ ਕੇਂਦਰ ਸਰਕਾਰ ਨੂੰ ਚੇਤੇ ਆਉਂਦੀ ਹੈ ਜਦੋਂ ਪਾਕਿਸਤਾਨ ਦੇ ਨਾਲ ਜੰਗ ਦਾ ਮਾਹੌਲ ਬਣਦਾ ਹੈ। ਅਦਰਵਾਈਜ਼ ਪੰਜਾਬ ਇਹਨਾਂ ਦੇ ਚੇਤਿਆਂ 'ਚ ਨਹੀਂ ਹੁੰਦਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹੜੀ ਕਿ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਬਦਲੇ ਜਿਹੜਾ ਹੈ ਉਹ ਚੰਡੀਗੜ੍ਹ ਦੇ ਵਿੱਚ ਬਣਾਈ ਗਈ 1947 ਤੋਂ ਬਾਅਦ, ਉੱਥੇ ਵੀ ਪੰਜਾਬ ਦਾ 60% ਜਿਹੜਾ ਉਹ ਕੰਟਰੋਲ ਸੀ। ਪਰ ਹੌਲੀ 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 ਚੰਡੀਗੜ੍ਹ ਯੂਨੀਵਰਸਿਟੀ ਤੋਂ ਵੀ ਪੰਜਾਬ ਦੀ ਦਾਅਵੇਦਾਰੀ ਜਿਹੜੀ ਹੈ ਉਹ ਖਤਮ ਕਰ ਦਿੱਤੀ ਗਈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਸੰਸਥਾ ਸੀ, ਉਹਦੇ ਤੋਂ ਪੰਜਾਬ ਦੀ ਦਾਅਵੇਦਾਰੀ ਦਾ ਭੋਗ ਪਾ ਦਿੱਤਾ ਗਿਆ। ਤੇ ਹੁਣ ਕੇਂਦਰ ਸਰਕਾਰ ਨੇ ਬਿਲਕੁਲ ਹੀ ਜਿਹੜਾ ਹੈ ਉਹ ਪੰਜਾਬ ਨੂੰ ਅਣਦੇਖਿਆ ਕਰਦਿਆਂ, ਅਣਗੌਲਿਆਂ ਕਰਦਿਆਂ, ਉੱਥੇ ਜਿਹੜੇ ਵਿਦਿਆਰਥੀਆਂ ਦੇ ਡੈਮੋਕ੍ਰੈਟਿਕ ਅਧਿਕਾਰ ਸੀ, ਵਿਦਿਆਰਥੀ ਸੈਨੇਟ ਚੁਣਦੇ ਸੀ, ਸੈਨੇਟ ਪ੍ਰਬੰਧ ਚਲਾਉਂਦੀ ਸੀ, ਵਿਦਿਆਰਥੀਆਂ ਦਾ ਸਿੱਧਾ ਪ੍ਰਬੰਧ ਦੇ ਵਿੱਚ ਹਿੱਸਾ ਹੁੰਦਾ ਸੀ, ਉਸ ਨੂੰ ਬਿਲਕੁਲ ਖਤਮ ਕਰਕੇ ਕੇਂਦਰ ਸਰਕਾਰ ਨੇ ਇਸ ਦਾ ਕੰਟਰੋਲ ਆਪਣੇ ਹੱਥਾਂ 'ਚ ਲੈ ਲਿਆ। ਠੀਕ ਹੈ, ਭਾਰਤ ਦੇ ਵਿੱਚ ਬਹੁਤ ਸਾਰੀਆਂ ਯੂਟੀਆਂ ਨੇ, ਪਰ ਸਾਰੀਆਂ ਯੂਟੀਆਂ ਦੇ ਵਿੱਚ ਇੱਕੋ ਜਿਹੇ ਕਾਨੂੰਨ ਜਿਹੜੇ ਹੈ ਉਹ ਲਾਗੂ ਨਹੀਂ ਹੁੰਦੇ। ਪੰਜਾਬ ਦੇ ਵਿੱਚ ਵੱਖਰੀ ਤਰ੍ਹਾਂ ਦੇ ਕਾਨੂੰਨ, ਔਰ ਪੰਜਾਬ ਦੇ ਵਿੱਚ ਇਹ ਵਖਰੇਵਾਂ, ਵੱਖਰੀ ਤਰ੍ਹਾਂ ਦੇ ਕਾਨੂੰਨ ਜਿਹੜੇ ਹੈ ਇਹ ਰਹਿਣੇ ਚਾਹੀਦੇ ਸੀ, ਕਿਉਂਕਿ ਇਹ ਇੱਕ ਕੈਪੀਟਲ ਵੀ ਹੈ ਸਾਂਝੀ। ਪੰਜਾਬ ਨੂੰ ਉਸ ਕੈਪੀਟਲ ਤੋਂ ਮਹਿਰੂਮ ਕਰਕੇ ਇਹਨੂੰ ਦੋ ਸੂਬਿਆਂ ਦੀ ਕੈਪੀਟਲ ਜਿਹੜਾ ਬਣਾਇਆ ਗਿਆ। ਇਸ ਕਰਕੇ ਬਾਕੀ ਯੂਟੀ ਵਾਂਗ ਚੰਡੀਗੜ੍ਹ ਨੂੰ ਨਹੀਂ ਸਮਝਣਾ ਚਾਹੀਦਾ ਤੇ ਨਾ ਹੀ ਬਾਕੀ ਯੂਟੀਜ਼ ਵਾਂਗ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਉਹ ਇੱਕ ਲਾਅ ਸਥਾਪਿਤ ਕਰਨਾ ਚਾਹੀਦਾ। ਇਹਦੇ ਨਾਲ ਹੋਏਗਾ ਕੀ?
ਚਾਹੀਦਾ ਤੇ ਇਹ ਸੀ ਕਿ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਨਿਜ਼ਾਮ ਚੱਲਦਾ, ਉਹਦੇ ਵਿੱਚ ਵਿਦਿਆਰਥੀਆਂ ਦੀ ਭਾਗੀਦਾਰੀ ਹੁੰਦੀ, ਪਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਹੀ ਵਿਦਿਆਰਥੀਆਂ ਦੀ ਜਿਹੜੀ ਹਿੱਸੇਦਾਰੀ ਸੀ ਪ੍ਰਬੰਧ ਦੇ ਵਿੱਚ, ਉਹ ਖਤਮ ਕਰ ਦਿੱਤੀ ਗਈ। ਇਹਦੇ ਨਾਲ ਹੋਣਾ ਕੀ ਹੈ? ਪੰਜਾਬ ਦੇ ਬੱਚੇ ਅੱਗੇ ਚੰਡੀਗੜ੍ਹ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਬਹੁਤ ਘੱਟ ਜਾ ਰਹੇ। ਪਾਲਿਸੀਆਂ ਇਦਾਂ ਦੀਆਂ ਬਣ ਗਈਆਂ, ਇੱਕ ਅਜੀਬ ਜਿਹੀ ਨਜ਼ਰ ਦੇ ਨਾਲ ਸਿੱਖ ਬੱਚੇ ਨੂੰ ਯੂਨੀਵਰਸਿਟੀ ਦੇ ਵਿੱਚ ਦੇਖਣਾ ਸ਼ੁਰੂ ਹੋਇਆ। ਤੇ ਉਲਟਾ ਪੰਜਾਬ ਦੇ ਕਾਲਜ ਜਿਹੜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅਧੀਨ ਹੁੰਦੇ ਆ, ਉੱਥੋਂ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਲੈਕਚਰਾਰ ਜਾਂਦੇ ਸੀ, ਪ੍ਰੋਫੈਸਰ ਜਾਂਦੇ ਸੀ, ਜਾਂ ਨਵੀਂ ਭਰਤੀ ਜਿਹੜੀ ਹੁੰਦੀ ਸੀ, ਉਹਦੇ ਵਿੱਚ ਵੀ ਪੰਜਾਬ ਦਾ ਬਹੁਤ ਵੱਡਾ ਹਿੱਸਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਨੌਕਰੀਆਂ ਕਰਦਾ ਸੀ ਜਾ ਕੇ, ਚਾਹੇ ਉਹ ਪ੍ਰੋਫੈਸਰ ਸੀ, ਲੈਕਚਰਾਰ ਸੀ ਜਾਂ ਕਲੈਰੀਕਲ ਸਟਾਫ ਸੀ। ਉਹ ਵੀ ਸਾਰਾ ਖਤਮ ਕਰ ਦਿੱਤਾ ਜਾਏਗਾ ਦੇ ਵਿੱਚ। ਜੇ ਪੰਜਾਬ ਭਾਰਤ ਦਾ ਹਿੱਸਾ ਹੈ, ਉਹ ਇੰਪੋਰਟੈਂਟ ਹੈ, ਤਾਂ ਫਿਰ ਪੰਜਾਬ ਨੂੰ ਇੰਪੋਰਟੈਂਸ ਜਿਹੜੀ ਹੈ ਉਹ ਦੇਣੀ ਬਣਦੀ ਹੈ ਕੇਂਦਰ ਸਰਕਾਰ ਨੂੰ। ਜਿਹੜਾ ਪੰਜਾਬ ਦੇ ਨਾਲ ਨਹੀਂ ਕੀਤਾ ਜਾਣਾ ਚਾਹੀਦਾ। ਪੰਜਾਬ ਨੂੰ ਇਸ ਤਰ੍ਹਾਂ ਟਰੀਟ ਕੀਤਾ ਜਾਂਦਾ ਹੈ ਜਿਵੇਂ ਪੰਜਾਬ ਭਾਰਤ ਦਾ ਸੂਬਾ ਨਾ ਹੋ ਕੇ ਪਾਕਿਸਤਾਨ ਦਾ ਸੂਬਾ ਹੋਵੇ। ਤਾਂ ਇਹ ਬਹੁਤ ਮਾੜੀ ਗੱਲ ਹੈ। ਵਿਦਿਆਰਥੀ ਸੰਘਰਸ਼ ਦੇ ਰਾਹ ਪਏ ਹੋਏ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ, ਔਰ ਚੰਡੀਗੜ੍ਹ ਦਾ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਹੈ ਔਰ ਜਿਹੜਾ ਉੱਥੇ ਪੁਲਿਸ ਪ੍ਰਸ਼ਾਸਨ ਹੈ, ਉਹਦੇ ਸਹਿਯੋਗ ਦੇ ਨਾਲ ਵਿਦਿਆਰਥੀਆਂ ਨੂੰ ਜਿਹੜਾ ਹੈ ਉਹ ਵਿਦਿਆਰਥੀਆਂ ਦਾ ਜਿਹੜਾ ਸੰਘਰਸ਼ ਹੈ, ਉਹਨੂੰ ਸਾਬੋਤਾਜ ਕਰਨ ਦਾ ਜਿਹੜਾ ਹੈ ਯਤਨ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਅੱਖਾਂ ਖੋਲ੍ਹੇ। ਅੱਗੇ ਪੰਜਾਬ ਨੇ ਬਹੁਤ ਵੱਡਾ ਸੰਤਾਪ ਹੰਢਾਇਆ ਹੈ ਔਰ ਜੋ ਕੁਝ ਪੰਜਾਬ ਦੇ ਵਿੱਚ ਹੋਇਆ ਉਹ ਇਸ ਕਰਕੇ ਹੋਇਆ ਸੀ ਕਿਉਂਕਿ ਪੰਜਾਬੀਆਂ ਨੂੰ, ਖਾਸ ਤੌਰ ਤੇ ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਵਾਇਆ ਗਿਆ ਸੀ। ਹੁਣ ਫੇਰ ਦੁਬਾਰਾ ਜਿਹੜਾ ਹੈ, ਪਹਿਲਾਂ ਕਾਂਗਰਸ ਦੀ ਸਰਕਾਰ ਨੇ ਬੇਗਾਨਗੀ ਦਾ ਅਹਿਸਾਸ ਕਰਾਇਆ ਸੀ, ਜਿਸ ਦੀ ਵਜ੍ਹਾ ਕਰਕੇ ਖੂਨ ਖਰਾਬਾ ਹੋਇਆ, ਪੰਜਾਬੀ ਖਾਸ ਤੌਰ ਤੇ ਸਿੱਖਾਂ ਦਾ ਖੂਨ ਖੌਲਿਆ, ਤੇ ਹੁਣ ਬੀਜੇਪੀ ਦੀ ਸਰਕਾਰ ਵੀ ਜਿਹੜੀ ਹੈ ਉਹ ਪੰਜਾਬੀਆਂ ਦੇ ਨਾਲ, ਖਾਸ ਤੌਰ ਤੇ ਸਿੱਖਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਸਲੂਕ ਕਰ ਰਹੀ ਹੈ ਕਿ ਇਹ ਬੇਗਾਨੇ ਨੇ। ਇਹ ਨਹੀਂ ਹੋਣਾ ਚਾਹੀਦਾ। ਵਿਦਿਆਰਥੀਆਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ ਔਰ ਸੈਨੇਟ ਜਿਹੜੀ ਹੈ ਉਹ ਬਹਾਲ ਹੋਣੀ ਚਾਹੀਦੀ ਹੈ।